ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਕੂੜ ਪਰਜਾ, ਕੂੜ ਸੰਸਾਰ, ਸਾਰੇ ਪਾਸੇ ਕੂੜ ਹੀ ਕੂੜ ਹੈ ਤੇ ਦੁਨੀਆ ਬਹੁਤ ਹੀ ਇੱਧਰ ਨੂੰ ਭੱਜੀ ਹੋਈ ਹੈ। ਤੇ ਜਿਹੜੀ ਸੱਚ ਵਾਲੀ ਗੱਲ ਆ ਉਹਦੇ ਵੱਲ ਤਾਂ ਕੋਈ ਵਿਰਲਾ ਹੈ ਬਈ, ਕੋਈ ਵਿਰਲਾ ਐਨ ਵਿਰਲੇ। ਇਹਦਾ ਮਤਲਬ ਇਹ ਨਹੀਂ ਕਿ ਹੈ ਹੀ ਨਹੀਂ, ਹੈਗੇ ਆ, ਹੈਨ ਵਿਰਲੇ ਨਹੀਂ ਘਣੇ, ਫੈਲ ਪਕੜੇ ਸੰਸਾਰ। ਵਿਰਲੀਆਂ ਰੂਹਾਂ ਨੇ, ਉਹਨਾਂ ਨੂੰ ਕੂੜ ਚੰਗਾ ਨਹੀਂ ਲੱਗਦਾ। ਅਸੀਂ ਮਰਨ ਦੇ ਨਜ਼ਦੀਕ ਪਹੁੰਚਦੇ ਹਾਂ ਨਾ, ਮਰ ਵੀ ਗਏ, ਘਰ ਦੇ ਵਿੱਚ ਸਿਫਾਰਸ਼ਾਂ ਲਾਉਂਦੇ ਆ, ਸਤਿਗੁਰ ਪਾਤਸ਼ਾਹ ਜੀ ਆਪਣੇ ਚਰਨਾਂ 'ਚ ਨਿਵਾਸ ਬਖਸ਼ੀ, ਹੁਣ ਇਹ ਵਿਹਲਾ ਹੋ ਗਿਆ ਸਾਡੇ ਵੱਲੋਂ, ਹੁਣ ਤੂੰ ਰੱਖ ਲੈ। ਇਹੀ ਹੁੰਦਾ ਨਾ ਉਹ ਭਾਈ, ਜਿਉਂਦੇ ਜੀ ਕਿਸੇ ਦੇ ਕਿਹਾ ਕਿਸੇ ਨੇ ਕਿਤੇ ਨਹੀਂ ਜਾਣਾ। ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਤੈਨੂੰ ਆਪਣਾ ਕਾਰਜ ਆਪ ਸਵਾਰਨਾ ਪੈਣਾ ਵਾ। ਬੰਦਿਆ, ਇਹਨਾਂ ਭਰਮ ਭੁਲੇਖਿਆਂ 'ਚ ਨਾ ਰਿਹਾ ਕਰ ਕਿ ਸ਼ਾਇਦ ਮੇਰੇ ਲਈ ਕੋਈ ਕੋਈ ਗੰਗਾ ਜਲ ਹੋਵੇਗਾ ਜਾਂ ਕੀਰਤਪੁਰ ਸਾਹਿਬ ਦਾ ਕੋਈ ਜਲ ਹੋਵੇਗਾ ਜਿੱਥੇ ਮੇਰੀਆਂ ਹੱਡ ਜਲ ਪ੍ਰਵਾਹ ਕਰ ਦੇਣੇ ਆ, ਤੇ ਜਾਂ ਮੇਰੇ ਵਾਸਤੇ ਭਾਈ ਕੋਈ ਇਹਨਾਂ ਨੇ ਪਾਠ ਪੂਜਾ ਕਰਾ ਦੇਣੀ ਹੈ ਕਿ ਮੇਰਾ ਤਾਂ ਉਧਾਰ ਹੋ ਜਾਣਾ। ਜੇ ਇੱਦਾਂ ਹੀ ਉਧਾਰ ਹੁੰਦਾ ਤੇ ਬਾਕੀ ਕੋਈ ਕੰਮ ਕਰਨ ਦੀ ਫਿਰ ਧਰਮ 'ਚ ਲੋੜ ਨਹੀਂ ਪੈਣੀ। ਧਰਮ ਇਹੀ ਗੱਲ ਸਿਖਾਉਂਦਾ ਹੈ, ਤੂੰ ਜਾਣਾ, ਭੁੱਖ ਤੈਨੂੰ ਲੱਗੀ ਹੈ, ਖਾਣਾ ਤੈਨੂੰ ਖਾਣਾ ਪੈਣਾ। ਇਹ ਨਹੀਂ ਹੈ ਲੱਖਾਂ ਨੌਕਰ ਤੈਨੂੰ ਖਾਣਾ ਬਣਾ ਕੇ ਤਾਂ ਦੇ ਸਕਦੇ ਆ, ਪਰ ਇਹ ਨਹੀਂ ਹੈ ਕਿ ਲੱਖਾਂ ਨੇ ਖਾ ਲਿਆ ਤੇ ਤੇਰਾ ਢਿੱਡ ਭਰ ਗਿਆ। ਇਹ ਕਦੇ ਹੋਇਆ ਵਾ ਵੀ ਘਰ ਦੇ ਵਿੱਚ ਪ੍ਰਸ਼ਾਦਾ ਚਾਹ ਪਾਣੀ ਬਣਦਾ ਹੈ, ਬਣਾ ਤਾਂ ਕੋਈ ਵੀ ਦੇਵੇ, ਪਰ ਇਹ ਨਹੀਂ ਕਿ ਖਾ ਕਿਸੇ ਨੇ ਵੀ ਲਿਆ ਤੇ ਭੁੱਖ ਤੇਰੀ ਮਿਟ ਗਈ। ਏਦਾਂ ਤਾਂ ਕਦੇ ਨਹੀਂ ਹੁੰਦਾ ਨਾ। ਉਸੇ ਤਰ੍ਹਾਂ ਹੀ ਭਾਈ ਸਾਚੇ ਨਾਮ ਕੀ ਲਾਗੀ, ਜਦੋਂ ਸੱਚੇ ਨਾਮ ਦੀ ਭੁੱਖ ਲੱਗਦੀ ਹੈ ਨਾ, ਇਹ ਤੈਨੂੰ ਖੁਦ ਖਾਣਾ ਪੈਣਾ ਵਾ। ਇਹ ਨਹੀਂ ਹੈ ਕਿ ਜਿਵੇਂ ਸਾਡੇ ਵਹਿਮ ਨੇ ਭਾਈ ਵੀ ਅਸੀਂ ਪਾਠ ਕਰਾ ਲਿਆ, ਸੁਖਮਨੀ ਕਰਾ ਲਈ, ਸਹਿਜ ਕਰਾ ਲਿਆ, ਅਖੰਡ ਕਰਾ ਲਿਆ, ਕੀਰਤਨ ਕਰਾ ਲਿਆ, ਕਥਾ ਕਰਾ ਲਈ। ਇਹ ਜਿੰਨਾ ਚਿਰ ਖਾਂਦੇ ਨਹੀਂ ਨਾ, ਉਹ ਤਾਂ ਬਣਾ ਕੇ ਰੱਖ ਦਿੱਤਾ ਭੋਜਨ ਬਈ, ਸੱਤ ਵਾਲਾ ਭੋਜਨ ਬਣਾ ਕੇ ਰੱਖ ਦਿੱਤਾ ਹੈ ਤੇ ਖਾਣਾ ਤਾਂ ਤੁਸੀਂ ਹੀ ਹੈ ਬਈ। ਨਹੀਂ ਖਾਧਾ, ਜਿਵੇਂ ਤੁਹਾਡੀ ਸੰਸਾਰਕ ਪਦਾਰਥ ਖਾਣ ਨਾਲ ਭੁੱਖ ਨਹੀਂ ਮਿਟਦੀ ਬਗੈਰ ਖਾਧੇ ਆ, ਤੇ ਗੱਲ ਇੱਥੇ ਵੀ ਨਹੀਂ ਮਿਟਣੀ। ਇੱਥੇ ਵੀ ਭਾਈ ਇਹੀ ਹੈ ਰੂਲ ਰੈਗੂਲੇਸ਼ਨ, ਇੱਥੇ ਵੀ ਇਹੀ ਹੈ। ਇੱਥੇ ਜੇ ਜਪੇਗਾ, ਜੇ ਉਸ ਦੀ ਬੰਦਗੀ ਕਰੇਗਾ, ਫਲ ਤੈਨੂੰ ਤਦ ਹੀ ਮਿਲਣਾ। ਇਹ ਨਹੀਂ ਕਿ ਉਹ ਕਰਦਾ।
ਵੀ ਅਸੀਂ ਕਰਵਾ ਲਏ ਆ। ਇਹ ਤਾਂ ਕੇਵਲ ਤੋਂ ਕੇਵਲ ਇੱਕ ਵਪਾਰ ਹੈ, ਇਹ ਸੱਚ ਦੀ ਨੀਂਹ ਨਹੀਂ ਹੈ। ਗੁਰੂ ਨਾਨਕ ਸਾਹਿਬ ਨੇ ਸੱਚ ਦਾ ਵਪਾਰ ਕੀਤਾ। ਉਹਨਾਂ ਸਮਿਆਂ ਦੇ ਵਿੱਚ ਐਸਾ ਕੁਝ ਵੀ ਨਹੀਂ ਸੀ। ਉਹ ਤਾਂ ਕੇਵਲ ਤੋਂ ਕੇਵਲ ਸੰਸਾਰ ਨੂੰ ਸਮਝਾਉਂਦੇ ਸੀ ਕਰਮਾਂ ਵੱਲ, ਕਰਮਾਂ ਉੱਪਰ ਨਿਬੜੇ ਕਿ ਵਾਹਿਗੁਰੂ ਦੇ ਦਰਬਾਰ ਦੇ ਵਿੱਚ ਤਾਂ ਭਾਈ ਤੇਰੇ ਕੀਤੇ ਹੋਏ ਕਰਮ, ਕਰਮ ਮਾੜੇ ਹੈ, ਫਲ ਨਹੀਂ ਮਿਲਣਾ। ਫਲ ਮਿਲੇਗਾ ਦੁਖਦਾਈ ਹੋਵੇਗਾ, ਸੁੱਖ ਵਾਲਾ ਫਲ ਨਹੀਂ ਮਿਲਣਾ। ਕਿ ਜਿਵੇਂ ਅਰਦਾਸਾਂ ਕਰਦੇ ਸਤਿਗੁਰ ਪਾਤਸ਼ਾਹ ਕਿ ਆਪਾਂ ਕਿੰਨੀਆਂ ਤਕਲੀਫਾਂ ਲੈ ਕੇ ਆਉਂਦੇ ਹਾਂ, ਕਦੇ ਇੱਕ ਤਕਲੀਫ ਜਿਹੜੀ ਸਾਨੂੰ ਯਾਦ ਨਹੀਂ ਹੁੰਦੀ ਉਹ ਕਦੇ ਮੰਗੀ ਕੋਈ ਨਹੀਂ, ਉਹ ਹੈ ਵਾਹਿਗੁਰੂ ਵਿਛੋੜੇ ਦੀ ਤਕਲੀਫ। ਵਾਹਿਗੁਰੂ ਤੇਰੇ ਤੋਂ ਮੈਂ ਵਿਛੜਿਆ ਹੋਇਆ ਵਾਂ, ਸਭ ਤੋਂ ਵੱਡੀ ਮੇਰੀ ਤਾਂ ਤਕਲੀਫ ਸਮੱਸਿਆ ਇਹੀ ਹੈ, ਮੈਨੂੰ ਆਪਣੇ ਨਾਲ ਜੋੜ, ਮਾਰਗ ਦੱਸ। ਵਿਰਲਾ ਕੋਈ ਵਿਰਲਾ ਹੁੰਦਾ ਇਹ ਚੀਜ਼ ਮੰਗਦਾ, ਤੇ ਨਹੀਂ ਤਾਂ ਮੰਗਦੇ ਆ ਦੁੱਧ ਦੇ, ਪੁੱਤ ਦੇ, ਰਿਸ਼ਤੇ ਨਹੀਂ ਹੁੰਦੇ, ਘਰ ਪਰਿਵਾਰ ਸੁੱਖ ਸ਼ਾਂਤੀ, ਇਸ ਇਹਦੇ ਵਾਸਤੇ ਤੁਰੇ ਫਿਰਦੇ ਆ। ਕਿ ਜਿਹੜੀ ਮੇਨ ਤਕਲੀਫ ਹੁੰਦੀ ਹੈ, ਸਤਿਗੁਰ ਵਾਹਿਗੁਰੂ ਮੈਂ ਤੇਰੇ ਤੋਂ ਵਿਛੜਿਆ ਹੋਇਆ ਜਨਮਾਂ ਜਨਮਾਂ ਤੋਂ, ਬਹੁਤ ਜਨਮ ਵਿਛੜੇ ਥੇ ਮਾਧੋ। ਕਦੇ ਬੇਨਤੀ ਕੀਤੀ ਹੈ ਵਾਹਿਗੁਰੂ ਮੈਂ ਜਨਮਾਂ ਜਨਮਾਂ ਤੋਂ ਵਿਛੜਿਆ, ਇਹ ਤੋਂ ਵੱਡੀ ਮੈਨੂੰ ਤਕਲੀਫ ਕੀ ਹੋ ਸਕਦੀ ਹੈ, ਨਾਲ ਜੋੜ। ਇਹ ਨਹੀਂ ਮੰਗਿਆ। ਇਹ ਮੰਗਦਾ ਕੌਣ? ਰੱਬ ਦਾ ਪਿਆਰਾ ਸੱਚਾ ਭਗਤ ਵਿਰਲਾ। ਭਗਤ ਵਿਰਲੇ ਹੁੰਦੇ ਆ ਸੰਸਾਰ ਵਿੱਚ। ਕਿ ਇਹ ਨਹੀਂ ਹੈ ਕਿ ਭੀਖੀਆਂ ਦੀ ਗਿਣਤੀ ਬਹੁਤਾਤ ਹੋ ਗਈ ਹੈ ਕਿ ਸਾਰੇ ਅਸੀਂ ਧਰਮੀ ਹੈ ਨਾ। ਧਰਮੀ ਕਿੱਥੇ ਆ ਬਈ ਅਸੀਂ? ਧਰਮ ਵਾਲਾ ਤਾਂ ਸਾਨੂੰ ਊੜਾ ਆੜਾ ਤੱਕ ਵੀ ਨਹੀਂ ਆਉਂਦਾ ਬਈ। ਇੱਥੇ ਧਰਮ ਵਾਲੀ ਕਿਤਾਬ ਵਾਲੇ ਚੰਗੀ ਤਰ੍ਹਾਂ ਖੋਲੀ ਵੀ ਨਹੀਂ, ਪੜ੍ਹਨੀ ਤਾਂ ਬਹੁਤ ਦੂਰ ਦੀ ਗੱਲ ਹੈ। ਸਾਡੇ ਹਾਲਾਤ ਇਦਾਂ ਦੇ ਹੈ, ਸਮਸਤ ਸੰਸਾਰ ਦੇ ਹੈ, ਕਿਸੇ ਇੱਕ ਧਰਮ ਦੀ ਗੱਲ ਨਹੀਂ ਹੈ, ਇੱਕ ਇਨਸਾਨ ਦੀ ਗੱਲ ਨਹੀਂ, ਇੱਕ ਘਰ ਦੀ ਗੱਲ ਨਹੀਂ ਹੈ, ਪੂਰੇ ਸੰਸਾਰ ਦੀ ਹਾਲਤ ਹੈ। ਅਸੀਂ ਧਰਮ ਵਾਲੀ ਪੌੜੀ ਵੱਲ ਨਹੀਂ ਚੱਲੇ ਹੋਏ। ਗੁਰਬਾਣੀ ਕਹਿੰਦੀ ਹੈ, ਬੇਸਤਰ ਕਹਿੰਦੇ ਆ, ਵਾਹਿਗੁਰੂ ਅੱਲਾ, ਜਿੰਨੇ ਨਾਮ ਮਰਜ਼ੀ ਲੈ ਲੈ, ਤੇਰੀ ਇੱਛਾ, ਪਰ ਹੈਗਾ ਇੱਕ ਦੇ ਨਾਮ ਨੇ, ਨਾਮ ਵੱਖਰੇ ਹੈ। ਇਹ ਨਹੀਂ ਹੈ ਕਿ ਅੱਲਾ ਇੱਕ ਰੱਬ ਵੱਖਰਾ, ਰਾਮ ਵੱਖਰਾ ਵਾ, ਵਾਹਿਗੁਰੂ ਇੱਕ ਰੱਬ ਵੱਖਰਾ ਵਾ। ਰੱਬ ਵੱਖਰੇ ਨਹੀਂ, ਨਾਮ ਵੱਖਰੇ ਹੋ ਗਏ। ਤੇਰੀ ਇੱਛਾ, ਤੂੰ ਨਾਮ ਇਹ ਲੈਣਾ ਚਾਹੁੰਦਾ ਲਈ ਚੱਲ, ਇਹ ਤਾਂ ਤੇਰੀ ਚੁਆਇਸ ਆ। ਪਰ ਇਹ ਨਹੀਂ ਹੈ ਕਿ ਜੋ ਦੂਸਰੇ ਨਾਮ ਨੇ ਉਹ ਵਾਹਿਗੁਰੂ ਕੋਈ ਹੋਰ ਨੇ, ਅਲੱਗ ਨੇ। ਇਹ ਤੋਂ ਹੀ ਮਾਰ ਖਾਈ ਬੈਠੇ ਆ ਨਾ, ਸਾਰਾ ਸੰਸਾਰ ਹੀ ਹੈ।
ਕਿ ਕ੍ਰਿਸਚਨ ਕਹਿੰਦੇ ਆ ਸਾਡਾ ਜੀਸਸ ਉਹੀ ਗੋਡ ਹੈ। ਇਹ ਨਹੀਂ ਕਹਿੰਦੇ ਵੀ ਨਾਮ ਹੀ ਭਾਈ ਇਹਦਾ ਇਹ ਹੈ, ਅਸੀਂ ਰੱਖਿਆ ਵਾ, ਪਰ ਸਾਰੇ ਸੰਸਾਰ ਦਾ ਤਾਂ ਪਰਮਾਤਮਾ ਇੱਕੋ ਹੀ, ਨਿਰੰਕਾਰ ਇੱਕੋ ਹੀ ਹੈ, ਇੱਕੋ ਹੀ ਜੋਤ ਹੈ। ਸਾਮੇ ਜੋ ਜੋਤ ਹੈ ਸੋਈ ਤਿਤੇ ਚੰਨ ਸਾਮੇ ਚਾਨਣ ਹੋਏ, ਗੁਰਸਾਖੀ ਜੋਤ ਪ੍ਰਗਟ ਹੋਏ, ਜੋਤ ਸੁਭਾਵੇ ਸੋ ਆਰਤੀ। ਕਿ ਵਾਹਿਗੁਰੂ ਨਿਰੰਕਾਰ ਤਾਂ ਚਾਰੋਂ ਤਰਫ ਇੱਕੋ ਹੀ ਹੈ। ਮੈਂ ਨਾਮ ਲੱਗ ਵੱਖਰੇ ਲੈਣਾ ਵਾ। ਕਿ ਅਸੀਂ ਨਾਵਾਂ ਦੇ ਚੱਕਰਾਂ 'ਚ ਪੈ ਗਏ ਆ। ਉਹ ਕ੍ਰਿਸਚਨ ਕਹਿਣਗੇ ਆ ਜਾਓ ਸਾਡੇ ਧਰਮ 'ਚ ਆ ਜਾਓ ਜੀ, ਕਾਹਦੇ ਵਾਸਤੇ ਆਓ, ਕਿਉਂ ਆਈਏ ਵੀ, ਜਾਂ ਅਸੀਂ ਕਿਸ ਨੂੰ ਕਿਉਂ ਬੁਲਾਈਏ? ਕਿ ਅਸੀਂ ਬੜੇ ਖੁਸ਼ ਹੁੰਦੇ ਹਾਂ ਕਿ ਫਲਾਣੇ ਨੇ ਭਾਈ ਅੰਮ੍ਰਿਤ ਛਕ ਲਿਆ, ਉਹ ਹਿੰਦੂ ਸੀ ਜਾਂ ਮੁਸਲਮਾਨ ਸੀ ਜਾਂ ਕ੍ਰਿਸਚਨ ਸੀ, ਕੋਈ ਵੀ ਸੀ, ਤੈਨੂੰ ਖੁਸ਼ੀ ਕਾਹਦੀ ਹੋ ਗਈ? ਉਹ ਪ੍ਰਮਾਤਮਾ ਦਾ ਘਰ ਛੱਡ ਕੇ ਹੀ ਪ੍ਰਮਾਤਮਾ ਵੱਲ ਜਾਂਦਾ ਵਾ। ਕਿ ਤਾਂ ਉਹ ਗੱਲ ਹੋ ਗਈ ਨਾ ਭਈ ਕਿ ਪਾਣੀ ਦਾ ਪ੍ਰਵਾਹ ਚੱਲ ਰਿਹਾ, ਦਰਿਆ ਚੱਲ ਰਿਹਾ, ਵਗਦਾ ਜਾ ਰਿਹਾ, ਤੇ ਪਾਣੀ ਪੀਣ ਲੱਗੇ ਆ, ਮੈਂ ਇੱਥੋਂ ਨਹੀਂ ਪੀਣਾ ਇੱਥੋਂ ਪੀਣਾ, ਇੱਥੋਂ ਨਹੀਂ ਪੀਣਾ ਉੱਥੋਂ ਪੀਣਾ। ਪਾਣੀ ਤਾਂ ਧੁਰ ਤੱਕ ਇੱਕੋ ਹੀ ਜਾ ਰਿਹਾ ਨਾ, ਕਿ ਜੋ ਪਾਣੀ ਹੈ ਜੋ ਵਹਿਣ ਆ ਉਹ ਤਾਂ ਇੱਕੋ ਹੀ ਚੱਲ ਰਿਹਾ ਵਾ। ਤੂੰ ਭਾਵੇਂ ਇੱਥੋਂ ਪੀ ਲਾ ਉੱਥੇ ਪੀ ਲਾ, ਗੱਲ ਤਾਂ ਇੱਕੋ ਹੀ ਹੈ। ਤੂੰ ਤਾਂ ਆਪਣਾ ਟਾਈਮ ਵੇਸਟ ਕਰ ਰਿਹਾ ਇੱਧਰ ਉੱਧਰ ਜਾ ਕੇ, ਜਿੱਥੇ ਪਾਣੀ ਦਿਖਿਆ ਭਾਈ ਪੀ ਤੇ ਆਪਣੀ ਪਿਆਸ ਬੁਝਾ। ਸਿਆਣਾ ਬੰਦਾ ਤੇ ਇਹੀ ਗੱਲ ਕਰਦਾ ਹੁੰਦਾ ਨਾ। ਹੁਣ ਜਿਸ ਸ਼ਖਸ ਨੂੰ ਪੁੱਛੋ ਕਿ ਤੂੰ ਇੱਧਰੋਂ ਇੱਧਰ ਤਬਦੀਲ ਹੋਇਆ ਵਾ, ਇੱਥੇ ਵੀ ਪ੍ਰਮਾਤਮਾ ਉੱਥੇ ਵੀ ਪ੍ਰਮਾਤਮਾ, ਦੋਨੇ ਪਾਸੇ ਇੱਕੋ ਇੱਕ ਪ੍ਰਮਾਤਮਾ, ਤੇਰਾ ਅਲੱਗ ਨਹੀਂ ਸਾਡਾ ਵੱਖਰਾ ਨਹੀਂ। ਤੂੰ ਭਾਈ ਆਪਣੇ ਹੀ ਜਿੱਥੇ ਤੈਨੂੰ ਗਿਆਨ ਦਿੱਤਾ ਜਾਂਦਾ ਸੀ, ਜੇ ਕਿਤੇ ਉਸੇ ਗ੍ਰੰਥ ਨੂੰ ਮੰਨ ਲੈਂਦਾ, ਕਿ ਉੱਥੇ ਗੁਰੂ ਦੇ ਉਪਦੇਸ਼ ਨੂੰ ਮੰਨ ਲੈਂਦਾ ਭਾਈ ਕਿ ਸਾਹਮਣੇ ਆ ਭਾਈ ਪੀਣ ਵਾਲਾ ਤੂੰ ਸੀ, ਪੀਤਾ ਤੈਨੂੰ ਨਹੀਂ ਗਿਆ। ਕਹਿੰਦਾ ਮੇਰੀ ਪਿਆਸ ਨਹੀਂ ਬੁਝੀ। ਕਿ ਦਰਿਆ ਚੱਲ ਰਿਹਾ, ਪਾਣੀ ਚੱਲ ਰਿਹਾ, ਤੂੰ ਹੀ ਹੈ ਭਾਈ ਕਿਤੇ ਦੋ ਕਦਮ ਗਾਂਹ ਨੂੰ ਜਾਣਾ, ਕਿਤੇ ਪਿਛਾਂਹ ਨੂੰ ਜਾਣਾ, ਕਿਤੇ ਕਹਿੰਦਾ ਇੱਥੋਂ ਨਹੀਂ ਪੀਣਾ ਮੈਂ ਉੱਥੋਂ ਪੀਣਾ ਵਾ, ਤੇ ਟਾਈਮ ਤਾਂ ਤੇਰਾ ਹੀ ਵੇਸਟ ਹੋ ਰਿਹਾ ਨਾ। ਪਾਣੀ ਤਾਂ ਇੱਕੋ ਹੀ ਚੱਲ ਰਿਹਾ ਵਾ। ਉਸ ਤਰ੍ਹਾਂ ਪਰਮਾਤਮਾ ਵਾਲੀ ਜੋ ਜੋਤ ਆ ਨਾ ਸੰਸਾਰ ਵਿੱਚ, ਸਾਹਮਣੇ ਜੋਤ ਜੋਤ ਹੈ ਸੋਇ, ਕਿ ਪੂਰੇ ਸੰਸਾਰ ਦੇ ਵਿੱਚ ਇੱਕੋ ਇੱਕ ਜੋਤ ਜਗ ਰਹੀ ਹੈ। ਪੂਰੇ ਬ੍ਰਹਿਮੰਡ ਤਿੰਨਾਂ ਲੋਕਾਂ ਦੇ ਵਿੱਚ ਇੱਕ ਜੋਤ ਹੈ ਪ੍ਰਮਾਤਮਾ। ਤੂੰ ਉਸ ਨੂੰ ਰਾਮ ਕਹਿ, ਤੂੰ ਅੱਲਾ ਕਹਿ, ਜੀਸਸ ਕਹਿ, ਵਾਹਿਗੁਰੂ ਕਹਿ, ਜੋ ਕਹਿਣਾ ਕਹੀ ਚੱਲ, ਪਰ ਗੱਲ ਇੱਕ ਜੋਤ ਦੀ ਹੋ ਰਹੀ ਹੈ। ਪਰ ਹਰ ਕੋਈ ਇੱਥੇ ਤੁਰਿਆ ਫਿਰਦੇ ਨਾ ਆਪਾਂ, ਇੱਕ ਦੂਜੇ ਨੂੰ ਅਸੀਂ ਖਿੱਚਦੇ ਹਾਂ, ਹਿੰਦੂ ਸਿੱਖ ਨੂੰ, ਸਿੱਖ ਹਿੰਦੂ ਨੂੰ, ਕੋਈ ਮੁਸਲਮਾਨ ਨੂੰ, ਕੋਈ ਕ੍ਰਿਸਚਨ ਨੂੰ, ਕੋਈ ਜੈਨੀਆਂ ਨੂੰ, ਕੋਈ ਬੋਧਿਆਂ ਨੂੰ, ਸਾਰੇ ਖਿੱਚੀ ਜਾਂਦੇ ਹਨ। ਉਹ ਭਾਈ ਗੱਲ ਤਾਂ ਇੱਕ ਦੀ ਹੋ ਰਹੀ ਹੈ, ਇੱਕ ਕੋਲ ਜਾਣਾ, ਜਿੱਦਾਂ ਤੂੰ ਜਾਣਾ ਜਾ ਭਾਈ, ਤੇਰੀ ਇੱਛਾ ਵਾ, ਤੂੰ ਆਪਣੀ ਪਿਆਸ ਬੁਝਾ। ਅਸੀਂ ਇਹਨਾਂ ਭਰਮ ਭੁਲੇਖਿਆਂ 'ਚ ਡੁੱਬੇ ਫਿਰਦੇ ਹਾਂ ਤੇ ਇਸੇ ਕਰਕੇ ਭਾਈ ਅਸੀਂ ਧਰਮ ਤੋਂ ਬਹੁਤ ਦੂਰ ਹੈ। ਅਸੀਂ ਇਸ ਕਰਕੇ ਧਰਮ ਤੋਂ ਬਹੁਤ ਦੂਰ ਹਾਂ, ਧਰਮ ਦੇ ਤਾਂ ਅਸੀਂ ਆਸ-ਪਾਸ ਵੀ ਨਹੀਂ ਹੈ। ਕਿ ਜੇ ਕਹਿ ਲਈਏ ਸਿੱਧੇ ਲਫ਼ਜ਼ਾਂ ਦੇ ਵਿੱਚ, ਗੁਰੂ ਨਾਨਕ ਸਾਹਿਬ ਨਾਲ ਮਿਲਣਾ ਤਾਂ ਦੂਰ, ਸਾਨੂੰ ਤਾਂ ਦੂਰੋਂ ਵੀ ਉਹਦਾ ਘਰ ਨਹੀਂ ਨਜ਼ਰ ਆਉਣਾ, ਕਿ ਜਿੱਦਾਂ ਦੇ ਹਾਲਾਤ ਨੇ ਬਈ। ਤੇ ਜਦੋਂ ਉਹਦਾ ਘਰ ਹੈ ਨਾ, ਘਰ ਤੱਕ ਤੂੰ ਚੱਲ ਕੇ ਨਹੀਂ ਜਾਣਾ, ਘਰ ਉਹ ਖੁਦ ਚੱਲ ਕੇ ਆਉਂਦਾ। ਉਹਦਾ ਘਰ ਤੇਰੇ ਵੱਲ ਖੁਦ ਚੱਲ ਕੇ ਆਵੇਗਾ। ਕਦੋਂ? ਜਦੋਂ ਤੂੰ ਉਸ ਦੇ ਹੁਕਮ ਭਾਣੇ ਦੇ ਵਿੱਚ ਹੈ, ਜਦੋਂ ਤੂੰ ਉਸ ਮਾਲਕ ਦੀ ਗੱਲ ਸੁਣਦਾ ਹੈ, ਉਹਦੀ ਮੰਨਦਾ ਹੈ। ਕਹਿੰਦੇ ਜਦੋਂ ਅੰਦਰ ਤੇਰੇ ਜਿੱਥੋਂ ਧਰਮ ਪੈਦਾ ਹੋਣਾ, ਦਇਆ ਨਹੀਂ ਹੈ। ਦਇਆ ਧਰਮ ਕਾ ਮੂਲ ਹੈ, ਪਾਪ ਮੂਲ ਅਭਿਮਾਨ। ਤੁਲਸੀ ਦਇਆ ਨਾ ਛੋਡੀਏ, ਜਬ ਲਗ ਘਟ ਮਾਹੇ ਪ੍ਰਾਨ। ਕਿ ਧਰਮ ਦੀ ਜੋ ਉਪਜ ਹੈ ਨਾ, ਇਹ ਕਿੱਥੋਂ ਹੁੰਦੀ ਹੈ? ਇਹ ਹੁੰਦੀ ਹੈ ਦਇਆ ਦੇ ਵਿੱਚ। ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਨਿੱਤ ਦੀ ਬਾਣੀ ਪੜ੍ਹਦੇ ਹਾਂ, ਕਦੇ ਵਿਚਾਰੀ ਨਹੀਂ, ਕਦੇ ਸੋਚੀ ਨਹੀਂ, ਬਸ ਗਿਣਤੀਆਂ ਤੇ ਲੱਗੇ ਹੋਏ ਆ। ਮੈਂ ਰੋਜ਼ ਜਪਜੀ ਦੇ ਦਸ ਕਰਨੇ ਆ, ਗਿਆਰਾਂ ਕਰਨੇ ਆ, ਸੌ ਕਰਨੇ ਆ, ਇਹਨਾਂ ਗਿਣਤੀਆਂ ਮਗਰ ਤੁਰੇ ਪਏ ਆ। ਕਿਤੇ ਨਹੀਂ ਗੁਰਬਾਣੀ ਵਿੱਚ ਲਿਖਿਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਕਿ ਤੂੰ ਗਿਣਤੀ ਨਾਲ ਪਾਠ ਕਰ, ਜਿੰਨੀ ਤੇਰੀ ਗਿਣਤੀ ਵੱਧ ਹੋਊਗੀ ਓਨਾ ਹੀ ਮੈਂ ਤੇਰੇ ਤੇ ਮਿਹਰ ਕਰੂੰਗਾ। ਗਿਣਤੀ ਹੋ ਸਕਦੀ ਹੈ ਵਾਰ-ਵਾਰ ਰਿਪੀਟ ਕਰਨ ਦੀ, ਪੜ੍ਹਨ ਦੀ, ਕਿ ਮੈਨੂੰ ਸਮਝ ਨਹੀਂ ਆਈ, ਇਸ ਕਰਕੇ ਮੈਂ ਵਾਰ-ਵਾਰ ਰਿਪੀਟ ਕਰ ਰਿਹਾ, ਮੈਂ ਪੜ੍ਹ ਰਿਹਾ ਹਾਂ। ਇਹ ਗੱਲ ਤਾਂ ਸਹੀ ਹੈ। ਜੇ ਬੰਦਾ ਕਹੇ ਮੈਂ ਗਿਣਤੀਆਂ ਕਰਕੇ ਬਈ ਨਹੀਂ, ਧਿਆਨ ਤੇਰਾ ਇੱਕ ਪਲ ਨਹੀਂ ਗੁਰਬਾਣੀ 'ਚ ਲੱਗਿਆ, ਇੱਕ ਸ਼ਬਦ ਤੱਕ ਤੂੰ ਵਿਚਾਰਿਆ ਨਹੀਂ ਹੈ। ਕਹਿੰਦਾ ਇੱਕ ਪਾਠ ਹੋ ਗਿਆ ਮੇਰਾ, ਦੋ ਹੋ ਗਏ, ਹੁਣ ਪੰਜ ਰਹਿ ਗਏ ਮੇਰੇ, ਸੱਤ ਰਹਿ ਗਏ, ਇਹਨਾਂ ਗਿਣਤੀਆਂ 'ਚ ਤੁਰਿਆ ਫਿਰਦਾ। ਤੇ ਮਨੁੱਖ ਇਸੇ ਕਰਕੇ ਭਰਮ ਭੁਲੇਖਿਆਂ ਤੁਰਿਆ ਫਿਰਦਾ। ਹੁਣ ਜੇ ਗੁਰਬਾਣੀ ਵਿਚਾਰੀ ਹੁੰਦੀ, ਸੋਚਿਆ ਜਿਹੜਾ ਨਿਤਨੇਮ ਕਰਦਾ ਤੂੰ, ਨਿਤਨੇਮ ਕਰਨਾ ਨਹੀਂ, ਨਿਤਨੇਮ ਦੇ ਵਿੱਚ ਵਿਚਰਨਾ ਹੈ, ਨਿਤਨੇਮ ਦੇ ਵਾਂਗ ਆਪਣਾ ਜੀਵਨ ਬਣਾਉਣਾ ਹੈ। ਹੁਣ ਪਾਤਸ਼ਾਹ ਗੁਰੂ ਨਾਨਕ ਮਹਾਰਾਜ ਕੀ ਕਹਿੰਦੇ ਆ? ਧੌਲ ਧਰਮ।
ਕਿ ਜਿਸ ਨੇ ਤੈਨੂੰ ਸੱਚਖੰਡ ਤੇ ਲੈ ਕੇ ਜਾਣਾ ਉਹ ਹੈ ਧਰਮ। ਧੌਲ ਧਰਮ ਦਇਆ ਕਾ ਪੂਤ। ਵੀ ਕਿ ਜਿਹੜਾ ਧਰਮ ਹੈ ਨਾ, ਜਿੰਨਾ ਚਿਰ ਕਿਸੇ ਦੀ ਕੋਈ ਮਾਤਾ ਨਾ ਹੋਵੇ ਨਾ, ਉਹਦੀ ਕੋਈ ਉਪਜ ਨਹੀਂ ਹੁੰਦੀ ਨਾ। ਬੀ ਤੋਂ ਵੀ ਬਣਦੇ ਹੈ। ਏਦਾਂ ਹੀ ਦੇਖਦੇ ਹਾਂ ਆਪਾਂ ਨਾ, ਜੋ ਨਿਯਮ ਚੱਲਦਾ ਆ ਰਿਹਾ ਕਿ ਹਰ ਇੱਕ ਦੀ ਉਪਜ ਦਾ ਕੋਈ ਨਾ ਕੋਈ ਸਰੋਤ ਹੁੰਦਾ ਵਾ। ਉਸ ਤਰ੍ਹਾਂ ਧਰਮ ਦਾ ਜੋ ਸਰੋਤ ਹੈ, ਇਹ ਜੇ ਪੈਦਾ ਹੋਣਾ ਤਾਂ ਦਇਆ ਦੇ ਵਿੱਚ ਹੋਣਾ। ਮਨੁੱਖ ਨੂੰ ਸੋਚੇ, ਪੈਦਾ ਕਰ ਲਈ, ਦਇਆ ਹੈਗੀ ਹੈ ਤੇਰੇ 'ਚ, ਸੋਝੀ ਹੈ ਇਸ ਗੱਲ ਦੀ? ਜੇ ਦਇਆ ਹੀ ਨਹੀਂ ਹੈ ਭਾਈ, ਤੂੰ ਪ੍ਰਮਾਤਮਾ ਨੂੰ ਕਦੇ ਮਿਲ ਹੀ ਨਹੀਂ ਸਕਦਾ। ਉਹਨੇ ਤਾਂ ਕੀ ਹੋਣਾ, ਤੂੰ ਨਹੀਂ ਉਹਦੇ ਤੱਕ ਜਾ ਸਕਦਾ। ਤੇ ਜਿੱਦਣ ਇਹ ਤੇਰੇ ਅੰਦਰ ਪੈਦਾ ਹੋ ਗਈ, ਇਹੀ ਗੁਰੂ ਨਾਨਕ ਪਾਤਸ਼ਾਹ ਸਿਖਾਉਂਦੇ ਆ, ਧਰਮੀ ਬਣਨਾ। ਹਰ ਇੱਕ ਧਰਮੀ ਨੂੰ ਪੁੱਛ ਲਓ, ਹੁਣ ਜਿਹੜੇ ਆ ਧਰਮੀ ਤੁਰੇ ਫਿਰਦੇ ਆ, ਅਸੀਂ ਵੱਢ ਦਾਂਗੇ, ਕੱਢ ਦਾਂਗੇ, ਸੋਧਾ ਲਾ ਦਾਂਗੇ, ਇਹ ਦਇਆ ਕਿੱਥੋਂ ਆ ਗਈ ਵੀ ਇਹਨਾਂ ਦੇ ਵਿੱਚ? ਇਹ ਕਿੱਧਰੋਂ ਧਰਮੀ ਹੋ ਗਏ? ਧਰਮੀ ਤਾਂ ਨਾ ਹੋਏ, ਕਿਉਂ ਦਇਆ ਨਹੀਂ ਹੈ ਵਿੱਚ। ਇਹਨਾਂ ਕੋਲ ਤਾਂ ਇੱਕੋ ਹੀ ਲਫ਼ਜ਼ ਆ ਵੀ ਅਸੀਂ ਸੋਧਾ ਲਾ ਦਾਂਗੇ, ਵੱਢ ਦਾਂਗੇ ਜਾ ਕੇ, ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ। ਦਇਆ ਤੋਂ ਰਹਿਤ ਧਰਮ ਨਹੀਂ ਬਣਦਾ। ਜੇ ਆਪਾਂ ਕਹਾਂਗੇ ਵੀ ਧਰਮੀ ਬੰਦਿਆਂ ਨੇ ਵੀ ਇਹ ਸੋਧਾ ਲਾਤਾ, ਖਾਲਸੇ ਨੇ ਸੋਧਾ ਲਾਤਾ, ਖਾਲਸਾ ਸੋਧਾ ਹੈ ਹੀ ਨਹੀਂ ਸੀ ਭਾਈ, ਉਹ ਧਰਮੀ ਹੈ ਹੀ ਕੋਈ ਨਹੀਂ ਸੀ। ਦਇਆ ਤੋਂ ਜੋ ਰਹਿਤ ਹੈ ਬੰਦਾ, ਉਹ ਧਰਮੀ ਨਹੀਂ ਹੋ ਸਕਦਾ। ਤੇ ਜੇ ਭਾਈ ਤੂੰ ਧਰਮੀ ਨਹੀਂ ਹੈ ਤੇ ਪਰਮਾਤਮਾ ਨਾਲ ਨਾਤੇ ਹੀ ਕੋਈ ਨਹੀਂ, ਤੂੰ ਤਾਂ ਆਮ ਦੁਨਿਆਵੀ ਜਾਨਵਰਾਂ ਦੀ ਪ੍ਰਵਿਰਤੀ ਵਾਲਾ ਇਨਸਾਨ ਹੈ ਕਿ ਤੇਰੇ ਵਿੱਚ ਕੋਈ ਧਰਮ ਵਾਲੀ ਗੱਲ ਨਹੀਂ ਹੈ। ਤੇ ਹੁਣ ਗੁਰੂ ਨਾਨਕ ਸਾਹਿਬ ਪਾਤਸ਼ਾਹ ਇਹ ਸਿਖਾਉਂਦੇ ਆ, ਬਾਕੀ ਚੀਜ਼ਾਂ ਤੋਂ ਬਾਅਦ ਕਰੀ, ਪਹਿਲਾਂ ਦਇਆ ਦੇ ਵਿੱਚ ਆ ਕਿ ਦਇਆ ਕਿਸ ਦਾ ਨਾਮ ਹੈ, ਕਿ ਦਇਆ ਕਹਿੰਦੇ ਕਿਹਨੂੰ ਹੈ। ਇੱਕ ਬਚਨ ਆਉਂਦਾ ਹੈ ਇਤਿਹਾਸ ਦੇ ਵਿੱਚ, ਸਿਰ ਕੇ ਸੋਭ ਉਤਾਰ ਕੇ ਚੀਨਿਓ ਆਤਮ ਰਾਮ, ਸਠ ਕੋ ਮੱਕਾ ਮਿਲਿਆ ਦੇਖ ਦਇਆ ਕੇ ਕਾਮ। ਹੁਣ ਇਸ ਪੰਕਤੀ ਦੇ ਜੋ ਵਿਖਿਆਨ ਹੈ, ਕਹਿੰਦੇ ਮੱਕਾ, ਹੁਣ ਦੁਨੀਆ ਕਿੱਥੋਂ ਕਿੱਥੋਂ ਦੁਨੀਆ ਜਾਂਦੀ ਹੈ ਨਾ ਮੱਕੇ ਦੇ ਦਰਸ਼ਨ ਦਾਰੇ ਕਰਨ, ਕਿ ਹਰ ਇੱਕ ਮੁਸਲਮਾਨ ਦਾ ਇੱਕ ਸੁਪਨਾ ਹੁੰਦਾ ਹੈ, ਜਿਵੇਂ ਸਿੱਖ ਦਾ ਸੁਪਨਾ ਹੁੰਦਾ ਹੈ ਕਿ ਮੈਂ ਸ੍ਰੀ ਹਰਿਮੰਦਰ ਸਾਹਿਬ ਗੋਲਡਨ ਟੈਂਪਲ ਦੇ ਦਰਸ਼ਨ ਕਰਨੇ ਆ, ਕਿ ਜੀਵਨ 'ਚ ਇੱਕ ਵਾਰ ਦਰਸ਼ਨ ਹੋ ਹੀ ਜਾਣ। ਉਸੇ ਤਰ੍ਹਾਂ ਹਰ ਇੱਕ ਮੁਸਲਮਾਨ ਦਾ ਮੱਕੇ ਦੇ ਦਰਸ਼ਨ ਦਾਰੇ ਕਰਨ ਦਾ ਉਹ ਆਪਣੇ ਆਪ ਨੂੰ ਉੱਚਾ ਸਮਝਦਾ ਹੈ ਕਿ ਮੈਂ ਮੱਕੇ ਦੇ ਦਰਸ਼ਨ ਕਰ ਲਏ, ਭਾਵ ਪਰਮਾਤਮਾ ਨੂੰ ਮਿਲਣ ਗਏ। ਜਿਵੇਂ ਆਪਾਂ ਕਹਿੰਦੇ ਹਾਂ ਅਸੀਂ ਗੁਰੂ ਰਾਮਦਾਸ ਪਾਤਸ਼ਾਹ ਨੂੰ ਮਿਲ ਗਏ ਹਰਿਮੰਦਰ ਸਾਹਿਬ ਜਾ ਕੇ। ਹਰ ਇੱਕ ਦੀ ਆਪਣੀ ਆਪਣੀ ਭਾਵਨਾ ਹੁੰਦੀ, ਪਰ ਇਹ ਕੀ ਹੋ ਗਈ ਹੈ, ਕਿਤੇ ਤੁਹਾਡੇ ਨਾਲ ਐਸੀ ਭਾਵਨਾ ਵਰਤੀ ਕਿ ਸਿੱਖ ਕੌਮ ਦੇ ਵਿੱਚ ਕੋਈ ਐਸਾ ਭਾਵਨਾ ਵਾਲਾ, ਪ੍ਰੀਤ ਵਾਲਾ ਹੈ ਹੀ ਨਹੀਂ ਕਿ ਹਰਿਮੰਦਰ ਸਾਹਿਬ ਤੇਰੇ ਵੱਲ ਚੱਲ ਕੇ ਆ ਜਾਏ। ਪਰ ਮੱਕਾ ਆਇਆ, ਕਹਿੰਦੇ ਜਿੱਥੇ ਮੱਕਾ ਮੌਜੂਦ ਅੱਜ ਦੇ ਸਮੇਂ ਦੇ ਵਿੱਚ ਹੈ, ਇਹ ਇੱਥੇ ਨਹੀਂ ਸੀ, ਇੱਥੋਂ ਤੁਰ ਪਿਆ ਸੀ, ਖਿਸਕ ਗਿਆ ਸੀ। ਹੁਣ ਇਹ ਨਹੀਂ ਕਹਿ ਸਕਦੇ ਕਿ ਇਹ ਕਿਵੇਂ ਹੋ ਸਕਦਾ ਕੋਈ ਬਿਲਡਿੰਗ ਤੁਰ ਕੇ ਸਕਦਾ। ਵਾਹਿਗੁਰੂ ਆ ਕੁਝ ਵੀ ਕਰ ਸਕਦਾ। ਜਿਸ ਤਰ੍ਹਾਂ ਭਗਤ ਨਾਮਦੇਵ ਜੀ ਦੇ, ਇਹ ਤੁਹਾਨੂੰ ਗੁਰਬਾਣੀ ਚ ਆਉਣਾ ਪੈਣਾ ਨਾ ਆਪਾਂ ਨੂੰ ਸਮਝਣ ਦੀ ਖਾਤਰ ਕਿ ਬਾਕੀ ਹੁੰਦਾ ਕਿ ਨਹੀਂ ਹੁੰਦਾ ਹੈ, ਹੁੰਦਾ ਭਾਈ। ਫੇਰ ਦੀਆ ਨਾਮੇ ਕੋ ਦੇਹੋਰਾ, ਕਿ ਭਗਤ ਨਾਮਦੇਵ ਜੀ ਵਾਸਤੇ ਕਿ ਜਿਸ ਦੇਹਰੇ ਦੇ ਵਿੱਚੋਂ ਕਿ ਧੱਕੇ ਮਾਰ ਕੇ ਕੱਢਿਆ ਗਿਆ ਸੀ ਨਾ ਕਿ ਤੂੰ ਨਹੀਂ ਭਾਈ ਇਹ ਕੰਮ ਕਰ ਸਕਦਾ। ਸਾਡੇ ਮਨਾਂ 'ਚ ਵੀ ਹੁੰਦਾ ਨਾ ਕਿ ਅਸੀਂ ਕਰਾਂਗੇ ਭਾਈ ਤੂੰ ਭਗਤੀ ਨਹੀਂ ਕਰ ਸਕਦਾ। ਪੁਰਾਤਨ ਸਮੇਂ 'ਚ ਹੁੰਦਾ ਸੀ ਭਗਤੀ ਕਰਨ ਦਾ ਕਿਸੇ ਕਿਸੇ ਨੂੰ ਅਧਿਕਾਰ ਹੁੰਦਾ ਸੀ, ਭਗਤੀ ਕਰਨੀ ਵੀ ਉਹਦੇ ਵਾਸਤੇ ਵੀ ਭਾਈ ਪਰਮਿਸ਼ਨ ਲੈਣੀ ਪੈਂਦੀ ਸੀ। ਜੇ ਕੋਈ ਪ੍ਰਮਾਤਮਾ ਦਾ ਨਾਮ ਜਪਦਾ ਸੀ ਵਿਦਆਊਟ ਅਥਾਰਟੀ ਪਰਮਿਸ਼ਨ ਤੋਂ, ਜਿਨ੍ਹਾਂ ਨੂੰ ਅਧਿਕਾਰ ਨਹੀਂ, ਜਿਹਨੇ ਖੋਏ ਹੋਏ ਸੀ ਅਧਿਕਾਰ, ਕਦੇ ਉਹਨਾਂ ਨੂੰ ਅੱਖਾਂ ਤੋਂ ਅੰਨ੍ਹੇ ਕਰ ਦਿੰਦੇ ਸੀ, ਤੂੰ ਮੰਦਰ ਵੱਲ ਦੇਖਿਆ ਕਿਉਂ ਆ, ਤੂੰ ਸ਼ਬਦਾਂ ਦੀਆਂ ਆਵਾਜ਼ਾਂ ਕਿਉਂ ਸੁਣੀਆਂ, ਕੰਨਾਂ 'ਚ ਸਿੱਕਾ ਘੁਲ ਕੇ ਪਾ ਦਿੰਦੇ ਸੀ, ਮੁਖ ਤੋਂ ਰਾਮ ਕਿਉਂ ਕਿਹਾ, ਜੀਭ ਵੱਢ ਦਿੰਦੇ ਸੀ। ਐਸਾ ਕੁਝ ਪਹਿਲੇ ਸਮੇਂ ਵਿੱਚ ਸੀ। ਅੱਜ ਹੋਵੇਗਾ, ਕਿਤੇ ਕਿਤੇ ਹੁੰਦਾ ਹੋਵੇਗਾ, ਹਰ ਜਗ੍ਹਾ ਤੇ ਨਹੀਂ, ਕੋਈ ਵਿਰਲੀ ਜਗ੍ਹਾ ਹੋਣੀ ਹੈ ਉੱਥੇ ਕੋਈ ਬੰਦਾ ਕਹਿੰਦਾ ਨਹੀਂ ਰੱਬ ਅਸੀਂ ਜਪ ਸਕਦੇ, ਤੁਸੀਂ ਨਹੀਂ ਜਪ ਸਕਦੇ। ਐਸੇ ਹੰਕਾਰੀ ਥੋੜ੍ਹੇ ਬਹੁਤ ਹੁੰਦੇ ਆ ਦੁਨੀਆ ਦੇ ਵਿੱਚ, ਪਰ ਅੱਜ ਕੱਲ੍ਹ ਉਹਨਾਂ ਦੀ ਵਾਹ ਨਹੀਂ ਚੱਲਣ ਦਿੰਦਾ ਕੋਈ, ਕਿ ਸਮਾਂ ਹੀ ਕੁਛ ਐਸਾ ਹੋ ਗਿਆ, ਬਦਲਾਅ ਹੋ ਗਿਆ, ਭਈ ਤੂੰ ਕੌਣ ਤੇ ਮੈਂ ਕੌਣ, ਇਹ ਗੱਲ ਹੋ ਜਾਂਦੀ ਹੈ। ਹੁਣ ਜਿਸ ਮੱਕੇ ਦੀ ਗੱਲ ਕਰਦੇ ਆ ਕਿ ਜੇ ਭਾਈ ਭਗਤ ਨਾਮਦੇਵ ਜੀ ਵਾਸਤੇ ਦਿਉਰਾ ਫਿਰ ਗਿਆ, ਕਿ ਜਦੋਂ ਉਹਨਾਂ ਨੇ ਪੰਡਤਾਂ ਬ੍ਰਾਹਮਣਾਂ ਨੇ ਧੱਕੇ ਮਾਰ ਕੇ ਬਾਹਰ ਕਰਤਾ, ਪਰਮਾਤਮਾ ਕਹਿੰਦਾ ਮੇਰਾ ਭਗਤ ਤਾਂ ਉੱਧਰ ਬੈਠਾ, ਜਿੱਥੇ ਉਹ ਬੈਠਾ ਮੈਂ ਉੱਧਰ ਹੀ ਜਾਊਂਗਾ ਨਾ। ਉਹ ਬਿਲਡਿੰਗ ਹੀ ਘੁੰਮ ਗਈ, ਅੱਜ ਵੀ ਘੁੰਮੀ ਹੋਈ ਹੈ, ਕੋਈ ਡਾਊਟ ਨਹੀਂ, ਦੇਖੇ ਹੋਏ ਦਾ ਦਰਸ਼ਨ ਕੀਤੇ ਹੋਏ ਨੇ। ਫੇਰ ਦੀਆ ਨਾਮੇ ਕੋ ਦੇਵਰਾ, ਪੰਡੀਆਂ ਕੋ ਪਿਛੜਾਵਲਾ, ਪਿੱਠ ਦੇਤੀ ਨਿੰਦਕਾਂ ਨੂੰ, ਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮਦੇਵ ਮੁਖ ਲਾਏ।
ਕਹਿੰਦੇ ਨਾਮ ਦੇ ਜਿਹਨੂੰ ਤਾਂ ਆਪਣੇ ਨਾਲ ਭਾਈ ਗਲੇ ਲਾ ਲਿਆ, ਹੰਕਾਰੀਆਂ ਨੂੰ ਪਿੱਠ ਕਰਕੇ ਖੜ੍ਹ ਗਏ। ਅੱਜ ਵੀ ਹੰਕਾਰੀਆਂ ਵੱਲ ਬੈਠੀ ਹੈ, ਹੰਕਾਰੀਆਂ ਨਾਲ ਅੱਜ ਵੀ ਵਾਹਿਗੁਰੂ ਨਹੀਂ ਹੈ, ਨਾ ਕੱਲ੍ਹ ਸੀ, ਨਾ ਅੱਜ ਹੈ, ਨਾ ਅੱਗੇ ਹੋਣਾ। ਉਹ ਹਮੇਸ਼ਾ ਹੀ ਆਪਣੇ ਭਗਤਾਂ ਦਾ ਸਹਾਈ ਹੈ, ਭਗਤਾਂ ਨਾਲ ਖੜਦਾ ਹੈ, ਭਗਤਾਂ ਦਾ ਸਹਾਰਾ ਹੈ। ਹੁਣ ਬਿਲਡਿੰਗ ਘੁੰਮੀ ਹੈ ਭਾਈ, ਦਿਉਰਾ ਘੁੰਮੇ ਹੈ, ਤੇ ਵਾਹਿਗੁਰੂ ਦੀ ਨਿਗਾਹ ਦੇ ਨਾਲ ਜੇ ਘੁੰਮ ਸਕਦਾ ਹੈ, ਉਹ ਕੁਝ ਵੀ ਕਰ ਸਕਦਾ ਭਾਈ, ਜਿਹੜਾ ਸ੍ਰਿਸ਼ਟੀ ਦਾ ਕਰਤਾ ਧਰਤਾ। ਇਹ ਮੱਕੇ ਤੇ ਚੱਲਣਾ ਕੀ ਹੈ, ਉਹ ਕੁਝ ਵੀ ਕਰ ਸਕਦਾ ਤੇਰੇ ਪ੍ਰੇਮ ਦੇ ਚੱਕਰ ਦੇ ਵਿੱਚ। ਗੋਬਿੰਦ ਭਾਉ ਭਗਤ ਕਾ ਭੁੱਖਾ ਲਿਆ ਖੁਰਾਕ ਹੈ, ਰੱਬ ਨੂੰ ਪ੍ਰੇਮ ਵਾਲੀ ਖੁਰਾਕ ਦੇ ਦੇ ਕੀ ਕੁਛ ਕਰਦਾ, ਜੋ ਨਹੀਂ ਹੋ ਸਕਦਾ ਉਹ ਵੀ ਕਰ ਦਿੰਦਾ। ਕਹਿੰਦੇ ਸਿਰ ਕੇ ਸੋਭ ਉਤਾਰ ਕੇ, ਮੱਕਾ ਕਿਉਂ ਚੱਲਿਆ ਸੀ, ਮੱਕਾ ਕਿਉਂ ਤੁਰਿਆ, ਆਪਣੇ ਸਥਾਨ ਨੂੰ ਛੱਡ ਕੇ ਕਿਉਂ ਤੁਰਿਆ, ਉਹਦੀ ਵਜ੍ਹਾ ਪਤਾ ਕੀ ਸੀ? ਕਿ ਇੱਕ ਲੜਕੀ ਹੈ, ਨਾਮ ਹੈ ਰਹਿਵਾ ਕਰਕੇ, ਕੁਛ ਵੀ ਨਾਮ ਹੋ ਸਕਦਾ ਪਰ ਜੋ ਪ੍ਰਚਲਿਤ ਚੱਲਦਾ ਆ ਰਿਹਾ ਬਈ ਉਹੀ ਨਾਮ ਲੈਣਾ। ਕਿ ਰਹਿਵਾ ਨਾਮ ਦੀ ਲੜਕੀ ਹਜ ਕਰਨ ਚੱਲੀ ਹੈ, ਉਹ ਕਿਸ ਤਰ੍ਹਾਂ ਜਾ ਰਹੀ ਹੈ, ਚਲਦਿਆਂ ਚਲਦਿਆਂ ਪੈਦਲ ਜਾ ਰਹੀ ਹੈ ਕਿ ਉਸਨੇ ਇੱਕ ਖੂਹ ਦੇ ਵਿੱਚੋਂ ਆਵਾਜ਼ ਦੇਖੀ, ਜਾਂ ਖੂਹ ਦੇ ਨਜ਼ਦੀਕ ਕਹਿ ਲਈਏ ਕਿ ਇੱਕ ਆਵਾਜ਼ ਦੇਖੀ ਰੋਣੇ ਕੁਰਲਾਉਣ ਦੀ, ਕਿ ਇੱਕ ਜਾਨਵਰ ਦੇ ਬੱਚੇ ਹੈ, ਜਾਨਵਰ ਕੋਈ ਵੀ ਹੋ ਸਕਦਾ, ਪਿਆਸ ਨਾਲ ਕੁਰਲਾ ਰਹੇ ਹੈ, ਰੋ ਰਹੇ ਹੈ। ਕਿ ਇੱਕ ਤਾਂ ਜਿਹੜੇ ਪਦਾਰਥ ਨਾਲ ਲੈ ਕੇ ਆਏ ਸੀ ਨਾ, ਉਹ ਉਹਨਾਂ ਦੇ ਅੱਗੇ ਪਰੋਸ ਦਿੱਤੇ, ਖਾਓ ਭਾਈ ਜਾਨਵਰਾਂ ਨੂੰ। ਤੇ ਫਿਰ ਉਹਨਾਂ ਨੂੰ ਜੋ ਪਿਆਸ ਦੀ ਲੋੜ ਸੀ, ਸਿਰ ਕੇ ਸੋਭ ਉਤਾਰ, ਇੱਥੇ ਦੁਪੱਟਾ ਵੀ ਹੋ ਸਕਦਾ, ਕੇਸ ਵੀ ਹੋ ਸਕਦੇ ਹੈ। ਕਹਿੰਦੇ ਸਿਰ ਕੇ ਸੋਭ ਉਤਾਰ ਕੇ, ਭਾਵ ਦੁਪੱਟਾ ਹੀ ਲਾਓ ਬਈ ਆਪਾਂ ਵੀ, ਸਿਰ ਦਾ ਦੁਪੱਟਾ ਲਾ ਕੇ ਉਹਦੀ ਰੱਸੀ ਟੈਪ ਬਣਾ ਕੇ, ਕਿਉਂਕਿ ਅੱਜ ਵਾਂਗੂ ਤਾਂ ਭਾਈ ਹੈ ਨਹੀਂ ਸੀ ਕਿ ਵੀ ਥਾਂ ਥਾਂ ਤੇ ਟੂਟੀਆਂ ਲੱਗੀਆਂ ਹੋਈਆਂ, ਪ੍ਰੈਸ਼ਰ ਬਟਨ ਦੱਬੇ ਆ ਤੇ ਪਾਣੀ ਪੀ ਲਏ ਆ, ਜਾਂ ਮੋਟਰਾਂ ਲੱਗੀਆਂ ਹੋਈਆਂ, ਇੱਦਾਂ ਤਾਂ ਨਹੀਂ ਸੀ ਉਦੋਂ, ਉਹ ਤਾਂ ਖੂਹ ਵਾਲਾ ਸਿਸਟਮ ਸੀ। ਕਹਿੰਦੇ ਖੂਹ ਦੇ ਵਿੱਚੋਂ ਆਪਣੇ ਸਿਰ ਦੇ ਦੁਪੱਟੇ ਨਾਲ ਉਹਦੀਆਂ ਲੀਰਾਂ ਬਣਾ ਕੇ ਉਹਨੂੰ ਪਾਣੀ 'ਚ ਸੁੱਟਿਆ, ਗਿੱਲਾ ਕੀਤਾ ਤੇ ਉਹਨਾਂ ਬੱਚਿਆਂ ਨੂੰ ਪਾਣੀ ਪਿਲਾਇਆ। ਤੇ ਇੰਨੇ ਕਰਮ ਚੰਗੇ ਦੇਖ ਕੇ ਮੱਕਾ, ਜਿਹਨੂੰ ਦੁਨੀਆ ਦਰਸ਼ਨ ਕਰਨ ਚੱਲੀ ਸੀ, ਖੁਦ ਮੱਕਾ ਚੱਲ ਕੇ ਆ ਗਏ। ਸਿਰ ਕੇ ਸੋਭ ਉਤਾਰ ਕੇ ਚੀਨਿਓ ਆਤਮ ਰਾਮ। ਸਠ ਕੋ ਮੱਕਾ ਆ ਮਿਲਿਆ, ਦੇਖ ਦਇਆ ਕੇ ਕਾਮ। ਕਿ ਜੇ ਇਨਸਾਨ ਦੇ ਵਿੱਚ ਦਇਆ ਹੈ ਨਾ, ਦਇਆ, ਕਿ ਜਿਸ ਕੋਲ ਦਇਆ ਹੁੰਦੀ ਹੈ ਪਰਮਾਤਮਾ ਉਹਦੇ ਕੋਲ ਹੀ ਹੁੰਦਾ, ਤੇ ਕਾਰਜ ਵੀ ਫਿਰ ਵਾਹਿਗੁਰੂ ਉਹਦੇ ਹੀ ਸਵਾਰਦਾ। ਕਿ ਵਾਹਿਗੁਰੂ ਤਾਂ ਫਿਰ ਸਹਾਈ ਹੈ ਨਾਲ ਪਈ ਹਰ ਪਲ। ਕਿ ਜੇ ਦਇਆ ਹੈਗੀ ਹੈ ਤਾਂ ਭਾਵ ਧਰਮ ਵੀ ਹੈਗਾ ਵਾ, ਜੇ ਧਰਮ ਆ ਤੇ ਪ੍ਰਮਾਤਮਾ ਵੀ ਹੈ। ਕਹਿੰਦੇ ਉਹ ਮੱਕਾ ਸੱਠ ਕੋ ਅਗਾਂਹ ਆ ਗਿਆ ਚੱਲ ਕੇ ਖੁਦ। ਸਿੱਖਾ ਤੇਰੇ ਨਾਲ ਕਦੇ ਐਸਾ ਕੋਈ ਭਾਣਾ ਵਰਤਿਆ, ਤੂੰ ਜਿਹੜਾ ਤੀਰਥਾਂ ਇਸ਼ਨਾਨਾਂ ਕਰਦਾ ਫਿਰਦਾ ਹੈ, ਕਿ ਜਿੱਥੇ ਤੂੰ ਜਾਣਾ ਕਦੇ ਹਰਿਮੰਦਰ ਸਾਹਿਬ ਤੇਰੇ ਵੱਲ ਨੂੰ ਆਇਆ। ਭਾਈ ਗੁਰਦਾਸ ਜੀ ਤਾਂ ਗੱਲ ਕਹਿੰਦੇ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ। ਤੂੰ ਅੱਜ ਤੱਕ ਗਿਆ ਹੀ ਨਹੀਂ ਏ। ਕਿ ਭਾਈ ਤੂੰ ਅੱਜ ਤੱਕ ਗਿਆ ਹੀ ਨਹੀਂ ਏ, ਤੇ ਸਤਿਗੁਰ ਨੇ ਆਉਣਾ ਤੇਰੇ ਵੱਲ ਕਦੋਂ ਆ? ਤੇ ਸਤਿਗੁਰ ਪਾਤਸ਼ਾਹ ਦੀ ਇਹ ਭਾਈ ਗੁਰਦਾਸ ਜੀ ਦੇ ਹੁਕਮ ਨੇ, ਕਹਿੰਦੇ ਤੂੰ ਗੁਰੂ ਵੱਲ ਇੱਕ ਕਦਮ ਚੱਲੇਗਾ ਨਾ, ਗੁਰੂ ਹਜ਼ਾਰਾਂ ਕਦਮ ਤੇਰੇ ਵੱਲ ਨੂੰ ਆਏਗਾ। ਜੇ ਹੁਣ ਤੂੰ ਇੱਕ ਚੱਲੇਗਾ ਤਦ ਹੀ ਆਏਗਾ ਨਾ ਭਾਈ, ਹਾਲੇ ਤੱਕ ਤੂੰ ਚੱਲਿਆ ਹੀ ਨਹੀਂ ਹੈ, ਤੇ ਆਉਣ ਤਾਂ ਦੂਰ ਦੀ ਗੱਲ ਹੋ ਗਈ, ਬਹੁਤ ਦੂਰ ਹੈ ਗੁਰੂ ਤੋਂ। ਵਜ੍ਹਾ ਧਰਮ ਦੀ ਪਾਲਣ ਨਹੀਂ ਕਰਨੀ, ਗੁਰੂ ਦੇ ਬਚਨਾਂ ਦੇ ਉੱਤੇ ਫੁੱਲ ਨਹੀਂ ਚੜਾਉਣੇ, ਚੜਾਉਣੇ ਨੇ ਕੇਵਲ ਤੋਂ ਕੇਵਲ ਜਿਵੇਂ ਅਸੀਂ ਸੁੱਟਦੇ ਹਾਂ ਫੁੱਲ ਕਿ ਮਹਾਰਾਜ ਸਰੂਪ ਚੱਲਿਆ ਫੁੱਲ ਸੁੱਟ ਦੋ, ਇਹ ਸਤਿਕਾਰ ਨਹੀਂ ਹੈ। ਸਤਿਕਾਰ ਹੈ ਅੰਦਰ ਲਿਖੇ ਸ਼ਬਦ ਦਾ, ਉਸ ਨੂੰ ਅੰਦਰ ਮਨ ਦੇ ਵਸਾ ਕੇ ਮੰਨ ਲੈਣਾ, ਇੱਕੋ ਹੀ ਸਤਿਕਾਰ ਹੈ। ਬਾਕੀ ਤਾਂ ਜਿਹੜਾ ਕੋਈ ਤੂੰ ਮਰਜ਼ੀ ਕਰੀ ਚੱਲ ਭਾਈ, ਇਹ ਤਾਂ ਇੱਕ ਭੇਖ ਦਿਖਾਏ, ਇਹ ਤਾਂ ਇੱਕ ਕੇਵਲ ਤੋਂ ਕੇਵਲ ਸੰਸਾਰ ਨੂੰ ਤੂੰ ਦਿਖਾ ਰਿਹਾ ਵਾ, ਪਰ ਇਹਦਾ ਪ੍ਰਮਾਤਮਾ ਨਾਲ ਮਤਲਬ ਕੋਈ ਨਹੀਂ। ਕਿ ਜੇ ਬੰਦਾ ਸੋਚੇ ਕਿ ਭਾਈ ਨਹੀਂ ਭਾਈ ਮੈਂ ਬਹੁਤ ਵਧੀਆ ਰੁਮਾਲਾ ਲਿਆ, ਮੈਂ ਤਾਂ ਪਾਲਕੀ ਸੋਹਣੀ ਸਜਾ ਦਿੱਤੀ ਏ, ਕਿ ਮੈਂ ਤਾਂ ਭਾਈ ਗੁਰੂ ਮਹਾਰਾਜ ਵਾਸਤੇ ਇੰਨੇ ਇੰਨੇ ਵਧੀਆ ਵਸਤਰ ਲੈ ਕੇ ਆਇਆ ਵਾਂ, ਹੁਣ ਮੇਰੀ ਗੁਰੂ ਸੁਣ ਲਏਗਾ। ਗੁਰੂ ਕਹਿੰਦਾ ਇਹ ਵਸਤਰ ਤੂੰ ਉਹਨੂੰ ਦੇਈ ਜਾ ਕੇ ਜਿਹਦੇ ਕੋਲ ਸਰੀਰ ਹੈ, ਤੇ ਜਿਹਦੇ ਕੋਲ ਸਰੀਰ ਹੀ ਨਹੀਂ ਤੂੰ ਉਹਨੂੰ ਵਸਤਰ ਕੀ ਪਹਿਨਾਏਗਾ? ਮੈਂ ਪਾ ਲੂੰਗਾ, ਮੈਂ ਸਰੀਰ ਤੋਂ ਮੁਕਤ ਹਾਂ। ਜਿਹਨੂੰ ਲੋੜ ਹੈ ਸਰੀਰ ਦੇ ਵਸਤਰ ਉਹਨੂੰ ਪਵਾ ਜਾ ਕੇ, ਕਿਸੇ ਗਰੀਬ ਨੂੰ ਪਵਾ ਜਾ ਕੇ, ਲੋੜਵੰਦ ਨੂੰ ਪਵਾ ਜਾ ਕੇ, ਤੂੰ ਮੇਰੇ ਵਾਸਤੇ ਚੱਕੀ ਜਾਣਾ ਢੇਰ ਹੈ। ਇਹ ਮਨ ਦਾ ਵਹਿਮ ਭਰਮ ਭੁਲੇਖਾ ਹੈ, ਅਗਿਆਨਤਾ ਹੈ, ਮੂਰਖਤਾ ਹੈ। ਕਿਹਨੇ ਪਾਈ ਹੈ? ਬਹੁਤਾਤ ਨੇ।
ਕਿ ਜੋ ਬਹੁਤਾਤ ਦਾ ਭਾਵ ਹੁੰਦਾ, ਜਿੱਧਰ ਨੂੰ ਦੁਨੀਆ ਬਹੁਤੀ ਜਾਂਦੀ ਹੋਵੇ ਨਾ, ਅਸੀਂ ਵੀ ਮੁੱਖ ਚੱਕ ਮੂੰਹ ਤੁਰ ਪਏ ਨੇ ਉਧਰ ਨੂੰ ਪਈ। ਆਦਤ ਹੈ ਜਗਤ ਕੀ ਭੇਟਾ ਚਾਲ, ਚਲਤੇ ਕੇ ਪਿੱਛੇ ਚਲੇ। ਤੇ ਰੱਬ ਦਾ ਜੋ ਭਗਤ ਹੁੰਦਾ ਉਹਨੂੰ ਸੰਸਾਰ ਦਾ ਕੋਈ ਮਤਲਬ ਹੀ ਨਹੀਂ ਹੁੰਦਾ ਹੈਗਾ। ਕਹਿੰਦਾ ਭਾਈ ਠੀਕ ਹੈ, ਤੁਸੀਂ ਇੱਧਰ ਜਾਣਾ ਜਾਓ, ਮੈਨੂੰ ਆਨੰਦ ਨਹੀਂ ਆ ਰਿਹਾ। ਉਹਦਾ ਮਾਰਗ ਵੱਖਰਾ ਹੁੰਦਾ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਤੇ ਰੱਬ ਦਾ ਭਗਤ ਤਾਂ ਇਹ ਸੋਚਦਾ ਕਿ ਮੈਨੂੰ ਉਹ ਮਿਲ ਕਿਵੇਂ ਸਕਦਾ ਜਿਹੜੀ ਮੇਰੀ ਤਕਲੀਫ ਹੈ ਜਨਮਾਂ ਜਨਮਾਂ ਦੀ, ਕਿ ਜਨਮਾਂ ਜਨਮਾਂ ਦੀ ਜਿਹੜੀ ਮੈਂ ਪੀੜਾ ਝੱਲ ਰਹੀ।